ਇਹਨਾਂ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ। ਆਪਣੇ ਪਿੰਡ ਦੇ ਵਿੱਚੋਂ ਸਾਰੇ ਬੱਚਿਆਂ ਨੇ ਘੁੰਮ ਕੇ ਉਗਰਾਹੀ ਇਕੱਠੀ ਕੀਤੀ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਪਿੰਡ ਦੇ ਫਿਰਨੀ ਦੇ ਉੱਤੇ ਦੁੱਧ ਦਾ ਲੰਗਰ ਲਗਾਉਣ ਜਾ ਰਹੇ।
ਜੂਨ ਦੇ ਮਹੀਨੇ ਵਿੱਚ ਛਬੀਲ ਲਾਈ ਸੀ ਜੀ। ਫਿਰ ਅਸੀਂ ਜਦ ਡਿਸਾਈਡ ਕੀਤਾ ਸੀ ਵੀ ਅਸੀਂ ਵੀ ਹੁਣ ਦਸੰਬਰ ਦੇ ਮਹੀਨੇ ਵਿੱਚ ਅਸੀਂ ਲੰਗਰ ਕਰਾਂਗੇ।
ਦੱਸਿਆ ਜਾ ਰਿਹਾ ਕਿ ਤੁਸੀਂ ਪਾਠ ਵੀ ਕਰਦੇ ਹੋ ਰਹਿਰਾਸ ਸ਼ਾਮ ਨੂੰ ਜਾ ਕੇ ਗੁਰਦੁਆਰਾ ਸਾਹਿਬ?
ਹਾਂਜੀ, ਗੁਰਦੁਆਰਾ ਸਾਹਿਬ ਜਾ ਕੇ ਅਸੀਂ ਪਾਠ ਕਰਦੇ ਸੀ ਜੀ।
ਅੰਮ੍ਰਿਤ ਛਕਿਆ ਕਿਸੇ ਬੱਚਿਆਂ ਨੇ ਤੁਹਾਡਾ?
ਹਾਂਜੀ, ਮੈਂ ਵੀ ਅੰਮ੍ਰਿਤ ਛਕਿਆ ਹੋਇਆ ਜੀ, ਇੱਧਰ ਇਹਨਾਂ ਨੇ ਵੀ ਛਕਿਆ ਹੋਇਆ ਜੀ, ਉੱਧਰ ਇੱਕ ਹੋਰ ਹੈ।
ਕਿੰਨੇ ਕੁ ਪੈਸੇ ਇਕੱਠੇ ਹੋ ਗਏ ਪਿੰਡ ਦੇ ਵਿੱਚੋਂ ਜਾ ਕੇ ਉਗਰਾਹੀ ਜਿਹੜੀ ਤੁਸੀਂ ਇਕੱਠੀ ਕੀਤੀ ਹੈ ਲੰਗਰ ਵਾਸਤੇ?
ਸਾਡੇ ਪਾਸ 8100 ਹੋ ਗਿਆ ਜੀ ਇਕੱਠਾ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਸਭਾ ਭਰ ਰਹੀ ਹੈ। ਲੱਖਾਂ ਹੀ ਸੰਗਤਾਂ ਨਤਮਸਤਕ ਹੋ ਰਹੀਆਂ। ਪਿੰਡ ਅਕਾਲਗੜ੍ਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਜਿੱਥੇ ਕਿ ਛੋਟੇ ਬੱਚਿਆਂ ਨੇ ਤੁਸੀਂ ਦੇਖੋ ਇੱਕ ਵੱਡਾ ਉਪਰਾਲਾ ਕੀਤਾ ਹੈ। ਇਹ ਛੋਟੇ ਬੱਚੇ ਨੇ, ਤਸਵੀਰਾਂ ਦੇਖੋ, ਜਿਨ੍ਹਾਂ ਦੇ ਮਾਸੂਮ ਚਿਹਰੇ ਨੇ। ਇਹੀ ਉਮਰ ਸੀ ਛੋਟੇ ਸਾਹਿਬਜ਼ਾਦੇ ਦੀ ਵੀ, 7 ਸਾਲ, 9 ਸਾਲ। ਤਾਂ ਇਹ ਦੇਖੋ ਕਿੰਨੇ ਸੋਹਣੇ ਬੱਚੇ ਨੇ। ਤੁਹਾਨੂੰ ਤਸਵੀਰਾਂ ਦੇ ਵਿੱਚ ਇਹ ਦਿਖਣ ਲੱਗੇਗੀ ਕਿ ਛੋਟੇ ਸਾਹਿਬਜ਼ਾਦੇ ਨਾਲ ਹੀ ਖੜੇ ਨੇ, ਪਰ ਇਹਨਾਂ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ। ਆਪਣੇ ਪਿੰਡ ਦੇ ਵਿੱਚੋਂ ਸਾਰੇ ਬੱਚਿਆਂ ਨੇ ਘੁੰਮ ਕੇ ਉਗਰਾਹੀ ਇਕੱਠੀ ਕੀਤੀ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਪਿੰਡ ਦੇ ਫਿਰਨੀ ਦੇ ਉੱਤੇ ਦੁੱਧ ਦਾ ਲੰਗਰ ਲਗਾਉਣ ਜਾ ਰਹੇ ਨੇ ਤੇ ਪੈਸੇ ਇਕੱਠੇ ਵੀ ਹੋਏ ਨੇ ਸੇਵਾ ਦੇ। ਗੱਲਬਾਤ ਵੀ ਕਰਾਂਗੇ, ਛੋਟੇ ਬੱਚੇ ਸਾਡੇ ਨਾਲ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਮਨਿੰਦਰ ਸਿੰਘ ਨਾਮ ਹੈ।
ਮਨਿੰਦਰ ਸਿੰਘ, ਇਹ ਕਿਵੇਂ ਆਇਆ ਮਨ ਦੇ ਵਿੱਚ ਕਿ ਅਸੀਂ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਯਾਦ ਦੇ ਵਿੱਚ ਲੰਗਰ ਲਾਈਏ? ਕਿਵੇਂ ਤੁਸੀਂ ਇਕੱਠੇ ਕਿਵੇਂ ਹੋਏ, ਕਿਵੇਂ ਗੱਲਬਾਤ ਹੋਈ ਤੁਹਾਡੀ?
ਅਸੀਂ ਪਹਿਲਾਂ ਵੀ ਜੀ ਜੂਨ ਦੇ ਮਹੀਨੇ ਵਿੱਚ ਛਬੀਲ ਲਾਈ ਸੀ ਜੀ।
ਹਾਂਜੀ।
ਫਿਰ ਅਸੀਂ ਜਦ ਡਿਸਾਈਡ ਕੀਤਾ ਸੀ ਵੀ ਅਸੀਂ ਵੀ ਹੁਣ ਦਸੰਬਰ ਦੇ ਮਹੀਨੇ ਵਿੱਚ ਅਸੀਂ ਲੰਗਰ ਕਰਾਂਗੇ।
ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਪੜ੍ਹਦੇ ਹੋ, ਇਤਿਹਾਸ ਹੈ ਉਹਨਾਂ ਦਾ ਪਤਾ?
ਹਾਂਜੀ।
ਕੀ ਨਾਮ ਸੀ ਉਹਨਾਂ ਦਾ ਪਤਾ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਸ਼ਹੀਦੀ ਨੂੰ ਕਿਵੇਂ ਦੇਖਦੇ ਹੋ ਉਹਨਾਂ ਦੀ ਨੂੰ? ਉਸ ਤੋਂ ਕੀ ਸਿੱਖਿਆ ਤੁਸੀਂ ਕਿ ਅਸੀਂ ਕਿਵੇਂ ਸਿਦਕ ਦੇ ਵਿੱਚ ਰਹਿਣਾ, ਕਿਵੇਂ ਆਪਣੇ ਧਰਮ ਦੇ ਵਿੱਚ ਪੱਕੇ ਰਹਿਣਾ, ਕੀ ਸਿੱਖਿਆ ਤੁਸੀਂ ਪੜ੍ਹਿਆ ਉਹਨਾਂ ਬਾਰੇ?
ਹਾਂਜੀ। ਅਸੀਂ ਸਿੱਖਿਆ ਵੀ ਆਪਣੇ ਧਰਮ ਦੇ ਬਾਰੇ, ਵੀ ਆਪਣੇ ਧਰਮ ਦੇ ਕਿਸੇ ਦੇ ਅੱਗੇ ਝੁਕਣਾ ਨਹੀਂ ਜੀ। ਤੇ ਹੋਰ ਅਸੀਂ ਇਹਨਾਂ ਤੋਂ ਸਿੱਖਿਆ ਏ ਵੀ ਆਪਣੇ ਧਰਮ ਤੇ ਆਪਾਂ ਉੱਪਰ ਠੀਕ ਆਪਾਂ ਪੱਕੇ ਰਹਿਣਾ ਜੀ।
ਪੱਕੇ ਰਹਿਣਾ।
ਹਾਂਜੀ। ਵੀ ਆਪਣੇ ਜਿਹੜੇ ਪੰਜ ਕਕਾਰ ਹੈ ਪੂਰੇ ਰੱਖਣੇ ਆ ਜੀ। ਤੇ ਹੋਰ ਆਪਣੇ ਕੇਸ ਨਹੀਂ ਕਤਲ ਕਰਾਉਣੇ, ਦਾੜ੍ਹੀ ਨਹੀਂ ਕਤਲ ਕਰਾਉਣੇ।
ਅੱਛਾ, ਦੱਸਿਆ ਜਾ ਰਿਹਾ ਕਿ ਤੁਸੀਂ ਪਾਠ ਵੀ ਕਰਦੇ ਹੋ ਰਹਿਰਾਸ ਸ਼ਾਮ ਨੂੰ ਜਾ ਕੇ ਗੁਰਦੁਆਰਾ ਸਾਹਿਬ ਦੇ?
ਹਾਂਜੀ, ਗੁਰਦੁਆਰਾ ਸਾਹਿਬ ਜਾ ਕੇ ਅਸੀਂ ਪਾਠ ਕਰਦੇ ਸੀ ਤੇ।
ਅੱਛਾ, ਤੇ ਅੰਮ੍ਰਿਤ ਵੀ ਛਕਿਆ ਕਿਸੇ ਬੱਚਿਆਂ ਨੇ ਤੁਹਾਡੇ?
ਹਾਂਜੀ, ਮੈਂ ਵੀ ਅੰਮ੍ਰਿਤ ਛਕਿਆ ਹੋਇਆ ਜੀ, ਇੱਧਰ ਇਹਨਾਂ ਨੇ ਵੀ ਛਕਿਆ ਹੋਇਆ ਜੀ, ਉੱਧਰ ਇੱਕ ਹੋਰ ਹੈ, ਉੱਧਰ ਉਹਨਾਂ ਨੇ ਵੀ ਛਕਿਆ ਹੋਇਆ।
ਅੱਛਾ, ਕਿੰਨੇ ਕੁ ਪੈਸੇ ਇਕੱਠੇ ਹੋ ਗਏ ਪਿੰਡ ਦੇ ਵਿੱਚੋਂ ਜਾ ਕੇ ਉਗਰਾਹੀ ਜਿਹੜੀ ਤੁਸੀਂ ਇਕੱਠੀ ਕੀਤੀ ਹੈ ਲੰਗਰ ਵਾਸਤੇ?
ਸਾਡੇ ਪਾਸ 8100 ਹੋ ਗਿਆ ਜੀ ਇਕੱਠਾ।
8100 ਰੁਪਏ।
ਹਾਂਜੀ।
ਅੱਛਾ, ਪਿੰਡ ਦੇ ਵਿੱਚ ਘੁੰਮੇ ਹੋ, ਕਿਸੇ ਨੇ ਮਨਾ ਤਾਂ ਨਹੀਂ ਕੀਤਾ ਜਾਂ ਫਿਰ ਕੀ ਕਹਿ ਕੇ ਤੁਸੀਂ ਉਗਰਾਹੀ ਇਕੱਠੀ ਕੀਤੀ ਹੈ, ਕੀ ਕਿਹਾ?
ਅਸੀਂ ਕਿਸੇ ਨੇ ਤਾਂ ਮਨਾ ਕੀਤਾ ਨਹੀਂ, ਪਰ ਅਸੀਂ ਏਦਾਂ ਕਿਹਾ ਵੀ ਅਸੀਂ ਸਾਹਿਬਜ਼ਾਦੇ ਦੀ ਯਾਦ ਵਿੱਚ ਅਸੀਂ ਲੰਗਰ ਲਾਉਣਾ ਹੈ ਜੀ, ਫਿਰ ਉਹਨਾਂ ਨੇ ਆਪਣੀ ਸੇਵਾ ਦੇ ਦਿੱਤੀ ਜੀ।
ਤਾਂ ਇਹ ਜਿਹੜੀ ਲਿਸਟ ਹੈ, ਲਿਸਟ ਵੀ ਬੱਚਿਆਂ ਨੇ ਤਿਆਰ ਰੱਖੀ ਹੋਈ ਹੈ ਕਿ ਕਿਸ ਬੰਦੇ ਨੇ ਕਿੰਨੇ ਪੈਸੇ ਦਿੱਤੇ ਨੇ। ਕਿਸੇ ਨੇ 500 ਰੁਪਏ, ਕਿਸੇ ਨੇ 100 ਰੁਪਏ, ਕਿਸੇ ਨੇ 50 ਰੁਪਏ, ਕਿਸੇ ਨੇ ਚੀਨੀ ਦਿੱਤੀ ਹੈ, ਕਿਸੇ ਨੇ ਕੁਝ ਹੋਰ ਦਿੱਤਾ ਸਮਾਨ। ਜਿਹੜਾ ਤੁਸੀਂ ਦੇਖੋ, ਦੁੱਧ ਵੀ ਦੀ ਸੇਵਾ ਪਿੰਡ ਵਿੱਚੋਂ ਕਰਨੀ ਹੈ। ਇਹ ਬਹੁਤ ਵੱਡਾ ਉਪਰਾਲਾ ਛੋਟੇ ਬੱਚਿਆਂ ਦਾ ਹੈ। ਤਾਂ ਇੱਕ ਛੋਟੀ ਬੱਚੀ ਹੈ ਸਾਡੇ ਨਾਲ, ਬਹੁਤ ਹੀ ਪਿਆਰੀ ਹੈ। ਕੀ ਨਾਮ ਹੈ ਤੁਹਾਡਾ?
ਜਸਦੀਪ ਕੌਰ।
ਜਸਦੀਪ, ਮੈਂ ਸੁਣਿਆ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, ਤਾਂ ਛੋਟੇ ਸਾਹਿਬਜ਼ਾਦਿਆਂ ਬਾਰੇ ਲਿਖਿਆ ਕੁਝ, ਗਾਇਆ ਤੁਸੀਂ?
ਛੋਟੇ ਸਾਹਿਬਜ਼ਾਦਿਆਂ ਬਾਰੇ ਇੱਕ ਹੋਰ ਸ਼ਬਦ ਯਾਦ ਕਰਿਆ ਹੈ।
ਹਾਂਜੀ, ਬੋਲੋ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲੇ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲੇ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਲਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ, ਕਦੋਂ ਜੀਤ ਤੇ ਜੁਝਾਰ ਵੀਰੇ ਆਉਣਗੇ। ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।
ਇਹ ਕੇਸਕੀਆਂ ਕਿਸ ਨੇ ਸਜਾਈਆਂ ਤੁਹਾਡੀਆਂ?
ਮੇਰੇ ਵੱਡੇ ਭਰਾ ਨੇ।
ਵੱਡੇ ਭਰਾ ਨੇ ਸਜਾਈਆਂ। ਅੱਛਾ, ਇਹ ਤੁਸੀਂ ਆਪ ਯਾਦ ਕਰਦੇ ਹੋ ਜਾਂ ਤੁਹਾਡੇ ਮੰਮੀ ਡੈਡੀ ਕਹਿੰਦੇ ਕਿ ਯਾਦ ਕਰੋ?
ਆਪੇ।
ਆਪ ਯਾਦ ਕਰਦੇ ਹੋ। ਤਾਂ ਕੀ ਨਾਮ ਤੁਹਾਡਾ?
ਪਰਮਪ੍ਰੀਤ ਕੌਰ।
ਤੁਸੀਂ ਵੀ ਯਾਦ ਕਰ ਰਹੇ ਹੋ?
ਹਾਂਜੀ, ਯਾਦ ਕਰ ਰਹੀ ਹਾਂ।
ਅੱਛਾ, ਜੇ ਕੇਸਕੀ ਕਿਹਨੇ ਸਜਾਈ ਤੁਹਾਡੇ?
ਮੇਰੇ ਵੀਰ ਨੇ।
ਵੀਰ ਨੇ ਸਜਾਈ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਜਸਕੀਰਤ ਸਿੰਘ।
ਅੱਛਾ, ਕਿਵੇਂ ਮਨ ਦੇ ਵਿੱਚ ਆਇਆ ਕਿ ਅਸੀਂ ਦੁੱਧ ਦਾ ਲੰਗਰ ਲਾਣਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ? ਕਿਵੇਂ ਤੁਹਾਡੀ ਸਲਾਹ ਕਿਵੇਂ ਬਣੀ ਸਾਰੇ 8-10 ਬੱਚਿਆਂ ਦੀ?
ਇਹ ਪਹਿਲਾਂ ਜੂਨ ਜੁਲਾਈ 'ਚ ਠੰਡੇ ਜਲ ਦਾ ਲੰਗਰ ਲਾਇਆ ਸੀ ਤੇ ਉਹਨਾਂ ਉਦੋਂ ਡਿਸਾਈਡ ਕੀਤਾ ਸੀ ਬਈ ਦਸੰਬਰ ਮਹੀਨੇ 'ਚ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਬਈ ਉਦੋਂ ਅਸੀਂ ਦੁੱਧ ਦਾ ਲੰਗਰ ਲਾਵਾਂਗੇ ਤੇ ਅਸੀਂ ਪਿੰਡ ਦੇ ਵਿੱਚੋਂ ਘੁੰਮਦੇ ਉਗਰਾਹੀ ਇਕੱਠੀ ਕਰਕੇ ਦੁੱਧ ਦਾ ਲੰਗਰ ਲਾਵਾਂਗੇ।
ਪਰ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਫੋਨ ਤੋਂ ਹੀ ਵਿਹਲ ਨਹੀਂ ਹੈ, ਕਈ ਬੱਚੇ ਤਾਂ ਫੋਨ 'ਚ ਹੀ ਉਲਝੇ ਰਹਿੰਦੇ ਨੇ, ਪਰ ਤੁਸੀਂ ਇਸ ਪਾਸੇ ਨੂੰ ਚੱਲ ਪਏ, ਹੈ ਨਾ? ਤਾਂ ਕਿਵੇਂ ਮਨ ਦੇ ਵਿੱਚ ਕਿੰਨਾ ਕੁ ਸਕੂਨ ਲੱਗ ਰਿਹਾ ਤੁਹਾਨੂੰ ਕਿ ਦੁੱਧ ਦਾ ਲੰਗਰ ਲਾ ਕੇ ਜਾਂ ਛੋਟੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਇਸ ਤਰੀਕੇ ਦੇ ਪ੍ਰੋਗਰਾਮ ਕਰਕੇ ਕਿੰਨਾ ਕੁ, ਪਹਿਲਾਂ ਤੁਸੀਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਲ ਦਾ ਲੰਗਰ ਲਾਇਆ, ਤੇ ਉਸ ਤੋਂ ਬਾਅਦ ਹੁਣ ਦੁੱਧ ਦਾ ਲੰਗਰ ਲਾਉਣ ਜਾ ਰਹੇ ਹੋ, ਤਾਂ ਕਿਵੇਂ ਮਨ ਦੇ ਵਿੱਚ ਕਿੰਨਾ ਕੁ ਸਕੂਨ ਮਿਲਦਾ ਫਿਰ?
ਉਦੋਂ ਖੁਸ਼ੀ ਹੁੰਦੀ ਹੈ ਬਈ ਅਸੀਂ ਦੁੱਧ ਦਾ ਲੰਗਰ ਲਾਈਏ, ਬਈ ਸਾਨੂੰ ਦੇਖ ਕੇ ਹੋਰ ਬੱਚੇ ਵੀ ਸਾਡੇ ਨਾਲ ਆਵੇ। ਬਈ ਜਿੱਦਾਂ ਕਿ ਇਹ 8-10 ਬੱਚੇ ਆਏ ਆ, ਏਦਾਂ ਹੋਰ ਬੱਚੇ ਵੀ ਆਵੇ।
ਕੀ ਨਾਮ ਹੈ?
ਗੁਰਸਾਹਿਬ ਸਿੰਘ ਜੀ।
ਅੱਛਾ ਗੁਰਸਾਹਿਬ, ਇਹ ਜਿਹੜੀ ਸੇਵਾ ਇਕੱਠੀ ਕਰਕੇ ਤੁਸੀਂ ਲੰਗਰ ਲਾਉਣ ਜਾ ਰਹੇ ਹੋ, ਕਿਵੇਂ ਮਨ ਦੇ ਵਿੱਚ ਕਿਵੇਂ ਆਇਆ ਤੁਹਾਡੇ?
ਪਹਿਲਾਂ ਹੀ ਜਿਵੇਂ ਜੂਨ ਦੇ ਮਹੀਨੇ ਮਾ ਪਹਿਲਾਂ ਗਰਮੀ ਚੱਲ ਰਹੀ ਸੀ, ਫਿਰ ਗਰਮੀ ਕਰਕੇ ਅਸੀਂ ਸੋਚਿਆ ਵੀ ਛਬੀਲ ਲਾਈਏ। ਫਿਰ ਅਸੀਂ ਸਾਰੇ ਸੋਚ ਕੇ ਫਿਰ ਉਗਰਾਹੀ ਇਕੱਠੀ ਕਰੀ ਸਾਰਿਆਂ ਨੇ, ਨਿਆਣਿਆਂ ਨੇ ਸਾਰਿਆਂ ਨੇ। ਫਿਰ ਉਗਰਾਹੀ ਇਕੱਠੀ ਕਰਕੇ ਛਬੀਲ ਲਾਤੀ। ਉੱਦਣ ਫਿਰ ਮੀਂਹ ਪੈ ਗਿਆ ਜੀ। ਫਿਰ ਅਸੀਂ ਸੋਚ ਕੇ ਫਿਰ ਅਸੀਂ ਵੀ ਸਭਾ ਵਿੱਚ ਵੀ ਲਾਉਂਗੇ ਜੀ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਵੀ ਲੰਗਰ ਲਾਉਂਗੇ ਜੀ ਦੁੱਧ ਦਾ।
ਪਰ ਅੱਜ ਕੱਲ੍ਹ ਤਾਂ ਬੱਚੇ ਫੋਨ 'ਚ ਬਹੁਤ ਉਲਝੇ ਹੋਏ ਆ, ਫੋਨ 'ਚ ਰੀਲਾਂ ਬਣਾਉਣ, ਹੋਰ ਫੋਨ 'ਚ ਗੇਮਾਂ ਖੇਡਣ ਦੇ ਵਿੱਚ, ਕ੍ਰਿਕਟ ਖੇਡਣ ਲੱਗ ਗਏ, ਖੇਡਾਂ ਖੇਡਣ ਲੱਗ ਗਏ ਅੱਜ ਕੱਲ੍ਹ ਦੇ ਦਿਨਾਂ 'ਚ ਵੀ। ਤਾਂ ਤੁਸੀਂ ਨੀ ਫੋਨ ਫੋਨ ਚਲਾਉਂਦੇ?
ਚਲਾਉਂਦੇ, ਪਰ ਅਸੀਂ ਘੱਟ ਚਲਾਉਂਦੇ ਜੀ।
ਘੱਟ ਚਲਾਉਂਦੇ, ਪਰ ਅੱਜ ਕੱਲ੍ਹ ਦੇ ਦਿਨਾਂ 'ਚ ਸੇਵਾ ਵੱਲ ਹੋ ਗਏ।
ਹਾਂਜੀ।
ਛੋਟੇ ਸਾਹਿਬਜ਼ਾਦਿਆਂ ਬਾਰੇ ਕੀ ਜਾਣਦੇ ਹੋ ਤੁਸੀਂ?
ਜਾਂ ਉਹਨਾਂ ਨਾਮ ਵਗੈਰਾ ਸਾਰਾ ਕੁਝ ਜਾਣਦੇ ਵੀ ਉਹਨਾਂ ਨੇ ਸ਼ਹੀਦੀਆਂ ਪਾਈਆਂ ਜੀ, ਵੀ ਉਹਨਾਂ ਨੇ ਤਾਂ ਧਰਮ ਨਹੀਂ ਛੱਡਿਆ ਆਪਣਾ ਜੀ।
ਫਤਿਹਗੜ੍ਹ ਸਾਹਿਬ ਜਾਂਦੇ ਹੋ?
ਹਾਂਜੀ।
ਮੱਥਾ ਟੇਕ ਕੇ ਆਏ ਹੋ?
ਹਾਂਜੀ।
ਤੇ ਪਰਿਵਾਰ ਤਾਂ ਨਹੀਂ ਕੁਛ ਕਹਿੰਦਾ ਜਿਸ ਤਰੀਕੇ ਨਾਲ ਤੁਸੀਂ ਉਗਰਾਹੀ ਇਕੱਠੀ ਕਰਨ ਲੱਗ ਗਏ, ਖਰਚਾ ਬਹੁਤ ਹੁੰਦਾ ਲੰਗਰ ਦੇ ਉੱਤੇ ਵੀ?
ਨਾ ਜੀ।
ਕਿ ਹਾਂ ਭਾਈ, ਤੁਸੀਂ ਕਿੱਥੋਂ ਪੈਸੇ ਪੂਰੇ ਕਰੋਗੇ?
ਨਹੀਂ।
ਸਾਰੇ ਤੁਹਾਡੇ ਨਾਲ ਹਿੰਮਤ ਦੇ ਰਹੇ ਨੇ।
ਹਾਂਜੀ।
ਗੱਲ ਹੈ ਕਿ ਨਹੀਂ ਤਾਂ ਅੱਜ ਕੱਲ੍ਹ ਮਾਵਾਂ ਸਿਰ ਤੇ ਜੂੜਾ ਕਰਨ ਲਈ ਬਹੁਤ ਕਤਰਾਉਂਦੀਆਂ ਨੇ। ਫੋਨਾਂ 'ਚ ਉਲਝੀ ਹੋਈ ਹੈ ਦੁਨੀਆ, ਬੱਚੇ ਵੀ ਉਲਝੇ ਹੋਏ ਨੇ ਫੋਨ ਤੇ, ਘਰਾਂ ਤੋਂ ਬਾਹਰ ਨਹੀਂ ਨਿਕਲਦੇ ਬੱਚੇ। ਪਰ ਇਹ ਬਹੁਤ ਵੱਡਾ ਉਪਰਾਲਾ ਹੈ ਪਿੰਡ ਦਾ। ਪਿੰਡ ਪਿੰਡ ਦੇ ਵਿੱਚ ਬੱਚਿਆਂ ਨੂੰ ਇਸ ਤਰੀਕੇ ਸਿੱਖਿਆ ਦੇਣੀ ਚਾਹੀਦੀ ਹੈ। ਮਾਂ-ਬਾਪ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਜਿਹੜੇ ਮਾਂ-ਬਾਪ ਆਪਣੇ ਬੱਚੇ ਦੀ ਦਸਤਾਰ ਸੋਹਣੀ ਸਜਾ ਕੇ, ਤੁਸੀਂ ਦੇਖੋ ਕਿੰਨੀ ਸੋਹਣੀ ਦਸਤਾਰਾਂ ਸਜਾ ਕੇ ਬੱਚਿਆਂ ਨੂੰ ਸੇਵਾ ਕਰਨ ਵਾਸਤੇ ਭੇਜਿਆ ਹੈ, ਤਾਂ ਇਹ ਮਿਸਾਲ ਹੈ ਪੰਜਾਬ ਦੀ। ਇਹਨਾਂ ਬੱਚਿਆਂ ਨੇ ਹੀ ਯੋਧੇ ਬਣਨਾ, ਇਹਨਾਂ ਬੱਚਿਆਂ ਨੇ ਹੀ ਸੇਵਾਦਾਰ ਬਣਨਾ ਹੈ। ਤਾਂ ਇਹ ਬਹੁਤ ਘੱਟ ਪਿੰਡਾਂ ਦੇ ਵਿੱਚ ਹੈ, ਨਹੀਂ ਤਾਂ ਅੱਜ ਕੱਲ੍ਹ ਬੱਚੇ ਫੋਨਾਂ 'ਚ ਉਲਝੇ ਹੋਏ ਨੇ, ਮਾਵਾਂ ਰੀਲਾਂ 'ਚ ਉਲਝੀਆਂ ਹੋਈਆਂ, ਰੀਲਾਂ ਬਣਾਉਣ ਦੇ ਵਿੱਚ ਉਲਝੇ ਹੋਏ ਨੇ ਬੱਚੇ ਵੀ। ਪਰ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਨੂੰ ਲੈ ਕੇ ਇਹ ਵੱਡਾ ਉਪਰਾਲਾ ਬੱਚੇ ਨੇ ਕੀਤਾ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਪਿੰਡਾਂ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਮਿਸਾਲ ਹੈ ਪੈਦਾ ਹੋ ਸਕੇ, ਹੋਰ ਵੀ ਬੱਚੇ ਇਹਨਾਂ ਨੂੰ ਦੇਖ ਕੇ ਸੇਵਾ ਵੱਲ ਲੱਗ ਸਕਣ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।